भाई दो सौ रुपये, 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 दो सौ रुपये।
ਤਾਂ ਸੁਣਿਆ ਤੁਸੀਂ, ਦੋ ਸੌ ਰੁਪਏ ਸੇਲ। ਹਾਂਜੀ, ਇਹ ਹੈ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ। ਮੈਂ ਪਿਛਲੀ ਵੀਡੀਓ ਪਾਈ ਸੀਗੀ, ਉਹ ਪਾਰਟ ਵਨ ਸੀਗਾ, ਇਹ ਹੈ ਜੀ ਪਾਰਟ ਟੂ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਤੇ ਮੇਰੇ ਫੋਨ ਵਿੱਚ ਜ਼ਿਆਦਾ ਸਟੋਰੇਜ ਨਹੀਂ ਹੈਗੀ, ਇਸ ਕਰਕੇ ਮੈਨੂੰ ਥੋੜ੍ਹੀਆਂ ਵੀਡੀਓ ਛੋਟੀਆਂ ਪਾਉਣੀਆਂ ਪੈਂਦੀਆਂ। ਤਾਂ ਦੇਖੋ ਜੀ, ਇਹ ਲੁਧਿਆਣੇ ਦੀ ਪ੍ਰਾਚੀਨ ਗਊਸ਼ਾਲਾ ਹੈ ਤੇ ਇੱਥੇ ਇਸ ਟਾਈਮ ਸੀਜ਼ਨ ਆਫ ਦੀ ਚੱਲ ਰਹੀ ਹੈ ਜੀ ਸੇਲ, ਕਿਉਂਕਿ ਹੁਣ ਬਸ ਥੋੜ੍ਹੇ ਜਿਹੇ ਦਿਨ ਹੋਰ ਹੈ, ਫਿਰ ਉਰੇ ਸਭ ਸਰਦੀਆਂ ਦਾ ਕੱਪੜਾ ਚੱਕ ਹੋ ਜਾਣਾ, ਮਤਲਬ ਜਿਹੜੇ ਇਹਨਾਂ ਨੇ ਬਾਹਰ ਢੇਰ ਲਗਾਏ ਵੇ ਹੁੰਦੇ, ਇਹ ਚੱਕ ਹੋ ਜਾਂਦੇ। ਵੈਸੇ ਤਾਂ ਇਹ ਬਾਰਾਂ ਮਹੀਨੇ ਇਹ ਵਾਲੀ ਮਾਰਕੀਟ ਵਿੱਚ ਤੁਹਾਨੂੰ ਗਰਮ ਕੱਪੜਾ ਹੀ ਮਿਲੇਗਾ। ਜਿਵੇਂ ਆਹ ਵਾਲੀ ਬੈੱਡ ਸ਼ੀਟ ਹੈ, ਗਰਮ ਬੈੱਡ ਸ਼ੀਟ ਹੈ, ਸਿਰਫ ਔਰ ਸਿਰਫ ਉਰੇ ਤਿੰਨ ਸੌ ਰੁਪਏ ਦੀ ਹੋ ਗਈ ਵੀ ਹੈ ਜੀ। ਪ੍ਰਿੰਟ ਵਾਈਜ਼ ਬਹੁਤ ਅੱਛੀ ਹੈ, ਕੁਆਲਿਟੀ ਵਾਈਜ਼ ਬਹੁਤ ਵਧੀਆ ਹੈ, ਪੂਰੀ ਫੁੱਲ ਸਾਈਜ਼ ਹੈ, ਕਿੰਗ ਸਾਈਜ਼ ਹੈ ਬੈੱਡ ਸ਼ੀਟ ਦਾ। ਤੇ ਵੈਸੇ ਤਾਂ ਇਸ ਵਾਲੀ ਮਾਰਕੀਟ ਨੂੰ ਕੰਬਲ ਵਾਲੀ ਮਾਰਕੀਟ ਵੀ ਕਿਹਾ ਜਾਂਦਾ ਹੈ, ਰਜ਼ਾਈਆਂ ਵਾਲੀ ਮਾਰਕੀਟ ਵੀ ਇਹੀ ਹੈ ਜੀ। ਔਰ ਜਿਸ ਮਾਰਕੀਟ ਵਿੱਚ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ, ਉਹ ਇਹੀ ਹੈ ਜੀ ਗਊਸ਼ਾਲਾ ਮਾਰਕੀਟ ਲੁਧਿਆਣੇ ਦੀ, ਤੇ ਸਭ ਤੋਂ ਸਸਤੀ ਮਾਰਕੀਟ ਹੈ ਔਰ ਬਹੁਤ ਪੁਰਾਣੀ ਮਾਰਕੀਟ ਹੈ ਇਹ ਵਾਲੀ। ਇੱਥੇ ਬਹੁਤ ਵੱਡੀ ਗਊਸ਼ਾਲਾ ਹੈ ਜੀ, ਉਸ ਕਰਕੇ ਇਸ ਦਾ ਨਾਮ ਗਊਸ਼ਾਲਾ ਮਾਰਕੀਟ ਰੱਖਿਆ ਗਿਆ ਹੈ, ਕਿਉਂਕਿ ਇਸ ਮਾਰਕੀਟ ਦੇ ਆਲੇ ਦੁਆਲੇ ਜਿੰਨੀਆਂ ਵੀ ਫੈਕਟਰੀਜ਼ ਨੇ, ਮਾਧੋਪੁਰੀ ਸਾਈਡ ਏਰੀਆ ਹੈ, ਉਹ ਸਾਰਾ ਗਊਸ਼ਾਲਾ ਦੇ ਨੇੜੇ ਤੇੜੇ ਹੀ ਹੈ। ਇਸ ਕਰਕੇ ਉਰੇ ਗਰਮ ਕੱਪੜਾ ਬਣਦਾ ਹੈ ਜੀ, ਖੁਦ ਫਿਰ ਮਾਲਕ ਅੱਗੇ ਬਣਾ ਬਣਾ ਕੇ ਵੇਚਦੇ ਨੇ ਤੇ ਬਾਹਰ ਸਪਲਾਈ ਵੀ ਹੁੰਦਾ ਹੈ ਮਾਲ। ਤਾਂ ਦੇਖੋ ਜੀ, ਇਸ ਤਰ੍ਹਾਂ ਦੀਆਂ ਤੁਹਾਨੂੰ ਡਰਾਈ ਫਰੂਟ ਦੀਆਂ ਰੇਹੜੀਜ਼ ਵੀ ਇੱਥੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸਭ ਲੋਕਾਂ ਦਾ ਕੋਈ ਨਾ ਕੋਈ ਰੋਜ਼ਗਾਰ ਹੈ ਜੀ। ਵੈਸੇ ਵੀ ਲੁਧਿਆਣਾ ਸ਼ਹਿਰ ਬਹੁਤ ਵੱਡਾ ਇੰਡਸਟਰੀਅਲ ਏਰੀਆ ਹੈ, ਇਸ ਕਰਕੇ ਇੱਥੇ ਕੱਪੜਾ ਬਣਦਾ ਹੈ, ਜਿਸ ਕਰਕੇ ਕਿ ਉਰੇ ਗਰਮ ਕੱਪੜਿਆਂ ਦੀ ਭਰਮਾਰ ਰਹਿੰਦੀ ਹੈ। ਤਾਂ ਦੇਖੋ ਜੀ, ਆਹ ਵਾਲੇ ਪਿੱਲੋ ਕਵਰ ਸਿਰਫ ਔਰ ਸਿਰਫ ਪੰਜਾਹ ਰੁਪਏ ਦਾ ਜੋੜਾ ਏ। ਤੇ ਆਹ ਜਿਵੇਂ ਇਹਨਾਂ ਨੇ ਬੈੱਡ ਸ਼ੀਟਸ, ਰਜ਼ਾਈਆਂ ਦੇ ਗਿਲਾਫ ਦਾ ਢੇਰ ਬਾਹਰ ਦੁਕਾਨਾਂ ਦੇ ਬਾਹਰ ਲਗਾਇਆ ਹੁੰਦਾ ਹੈ ਜੀ। ਬਹੁਤ ਸਸਤਾ ਏ ਤੇ ਮਤਲਬ ਰੇਂਜ ਵਾਈਜ਼ ਆਪਣੀ ਜੇਬ ਦੇ ਅਕੋਰਡਿੰਗ ਬਹੁਤ ਸਸਤਾ ਏ। ਤੇ ਆਹ ਵਾਲੇ ਕੱਪੜੇ ਉਰੇ ਸਿਰਫ ਉਰੇ ਡੇਢ ਡੇਢ ਸੌ ਰੁਪਏ ਦੇ ਇਸ ਤਰ੍ਹਾਂ ਮਿਲ ਰਹੇ ਨੇ ਜੀ, ਕਿਉਂਕਿ ਇਹ ਥੋੜ੍ਹੇ ਜਿਹੇ ਇੱਕ ਤਾਂ ਡਿਫੈਕਟ ਮਾਲ ਹੁੰਦਾ ਤੇ ਦੂਜਾ ਕੁਛ ਮੈਨੂੰ ਇਹਨਾਂ ਦਾ ਸਮਝ ਨਹੀਂ ਆਉਂਦਾ ਹੈਗਾ ਜ਼ਿਆਦਾ, ਤੇ ਇਸ ਕਰਕੇ ਮਤਲਬ ਸਸਤਾ ਹੀ ਹੁੰਦਾ ਹੈ ਇੱਥੇ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਦੀ ਹੋਰ ਕੁਆਲਿਟੀ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਵਾਸਤੇ ਕੰਬਲ ਲੈਣਾ ਜਾਂ ਆਪਣੀ ਬੇਟੀ ਵਾਸਤੇ ਕੁਝ ਵਿਆਹ ਦਾ ਸਮਾਨ ਲੈਣਾ, ਤਾਂ ਜੀ ਤੁਸੀਂ ਬੇਝਿਜਕ ਹੋ ਕੇ ਬਿਨਾਂ ਸੋਚੇ ਸਮਝੇ ਗਊਸ਼ਾਲਾ ਮਾਰਕੀਟ ਆ ਸਕਦੇ ਹੋ ਜੀ, ਕਿਉਂਕਿ ਇੱਥੇ ਵਿਆਹਾਂ ਵਾਸਤੇ ਕੰਬਲ ਤੁਹਾਨੂੰ ਬਹੁਤ ਸਸਤੇ ਰੇਟਾਂ 'ਤੇ ਦਿੱਤਾ ਜਾਂਦਾ ਹੈ। ਔਰ ਰਜ਼ਾਈਆਂ, ਕਿਸੇ ਵੀ ਪ੍ਰਕਾਰ ਦੀ ਰਜ਼ਾਈ ਲੈਣੀ, ਜਿਵੇਂ ਆਹ ਦੇਖੋ ਇੱਕ ਭਾਲੂ ਵਾਲੀ ਰਜ਼ਾਈ ਹੈ, ਇਸ ਰਜ਼ਾਈ ਦਾ ਰੇਟ ਇੱਥੇ ਜੀ ਬਾਰਾਂ ਸੌ ਰੁਪਏ ਹੈ। ਤਾਂ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਹੈ, ਨਵੀਂ ਚੀਜ਼ ਹੈ ਤੇ ਬਹੁਤ ਭਰ ਸਰਦੀਆਂ ਵਿੱਚ ਲੈਣ ਵਾਲੀ ਰਜ਼ਾਈ ਹੈ। ਹੁਣ ਸੀਜ਼ਨ ਆਫ ਹੋ ਗਿਆ, ਨਹੀਂ ਤਾਂ ਇਹੀ ਰਜ਼ਾਈਆਂ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੀਆਂ ਵਿਕੀਆਂ ਨੇ ਇੱਥੇ ਫੁੱਲ ਮਤਲਬ ਠੰਡ ਦੇ ਸੀਜ਼ਨ ਵਿੱਚ।
ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ। ਹੁਣ ਸੀਜ਼ਨ ਆਫ ਹੈ, ਇਸ ਕਰਕੇ ਇਹਨਾਂ ਦਾ ਰੇਟ ਅੱਧੋ ਅੱਧ ਵਿੱਚ ਆ ਜਾਂਦਾ ਹੈ ਜੀ। ਬਹੁਤ ਵਧੀਆ ਰਜ਼ਾਈ ਹੈ, ਬਿਲਕੁਲ ਸੌਫਟ ਸਟੱਫ ਵਿੱਚ ਹੈ ਔਰ ਕੁਆਲਿਟੀ ਵਾਈਜ਼ ਵੀ ਬਹੁਤ ਅੱਛੀ ਹੈ। ਤਾਂ ਦੇਖੋ ਜੀ, ਬਹੁਤ ਸਾਰੀਆਂ ਦੁਕਾਨਾਂ ਨੇ ਗਊਸ਼ਾਲਾ ਵਿੱਚ ਤੇ ਮਤਲਬ ਤੁਹਾਡੇ ਆਪਣੇ ਏਰੀਆ ਨਾਲੋਂ ਤਾਂ ਰੇਟ ਇੱਥੇ ਸਸਤਾ ਹੀ ਹੈ। ਆ ਇੱਥੇ ਇਹਨਾਂ ਨੇ ਇੱਕ ਡੱਬੇ ਵਿੱਚ ਪਿੱਲੋ ਕਵਰਸ ਦਾ ਢੇਰ ਪਾਇਆ ਹੋਇਆ ਹੈ ਜੀ, ਜਿਵੇਂ ਇੱਥੇ ਪੰਜਾਹ ਪੰਜਾਹ ਰੁਪਏ ਦੀ ਜੋੜੀ ਦੇ ਰਹੇ ਨੇ, ਕੋਈ ਸੱਠ ਰੁਪਏ ਦੀ ਜੋੜੀ ਹੈ, ਇਸ ਤਰ੍ਹਾਂ। ਤਾਂ ਜਿਵੇਂ ਆਹ ਦੇਖੋ ਤੁਸੀਂ, ਇੱਥੇ ਲੱਗਿਆ ਹੈ ਜੀ ਚਾਦਰਾਂ ਦਾ ਢੇਰ, ਗਰਮ ਚਾਦਰਾਂ ਦਾ ਢੇਰ ਲੱਗਿਆ ਹੋਇਆ ਤੇ ਰਸ਼ ਵੀ ਇੱਥੇ ਹੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਸਸਤੀਆਂ ਚਾਦਰਾਂ ਮਿਲ ਰਹੀਆਂ ਨੇ ਜੀ। ਸਿਰਫ ਤਿੰਨ ਤਿੰਨ ਸੌ ਰੁਪਏ ਦੀ ਕਿੰਗ ਸਾਈਜ਼ ਚਾਦਰ ਹੈ ਤੇ ਬਹੁਤ ਮਤਲਬ ਵਧੀਆ ਕੁਆਲਿਟੀ ਦੀ ਹੈ। ਤੇ ਦੇਖੋ ਜੀ, ਇਹ ਜਿਹੜਾ ਗਊਸ਼ਾਲਾ ਗਊ ਗਊਸ਼ਾਲਾ ਵਾਲਾ ਚੌਂਕ ਹੈ ਜੀ, ਉੱਥੇ ਹੀ ਇਹ ਦੁਕਾਨਾਂ ਏ। ਤੇ ਤੁਹਾਨੂੰ ਮੈਂ ਰਸਤਾ ਦੱਸ ਦਵਾਂ, ਅਗਰ ਤੁਸੀਂ ਬਸਤੀ ਜੋਧੇਵਾਲ ਤੋਂ ਆ ਰਹੇ ਹੋ ਜੀ ਚੌਂਕ ਤੋਂ, ਤਾਂ ਜਸਟ ਦੋ ਕਿਲੋਮੀਟਰ ਦੀ ਦੂਰੀ ਤੇ ਹੈ। ਅਗਰ ਤੁਸੀਂ ਸਮਰਾਲਾ ਚੌਂਕ ਸਾਈਡ ਤੋਂ ਆ ਰਹੇ ਹੋ ਤਾਂ ਵੀ ਜੀ ਦੋ ਕਿਲੋਮੀਟਰ ਦੀ ਦੂ ਦੂਰੀ ਤੇ ਹੈ। ਮਤਲਬ ਵੀਹ ਵੀਹ ਰੁਪਏ ਵਿੱਚ ਆਟੋ ਹੋ ਜਾਂਦਾ ਹੈ ਜੀ, ਵੀਹ ਰੁਪਏ ਸਵਾਰੀ ਵਿੱਚ ਆਟੋ ਹੋ ਜਾਂਦਾ ਹੈ। ਗਊਸ਼ਾਲਾ ਮਾਰਕੀਟ ਵਿੱਚ ਬਹੁਤ ਵੱਡੀ ਮਾਰਕੀਟ ਹੈ, ਵੈਰਾਈਟੀ ਬਹੁਤ ਹੈ। ਇੱਕ ਵੀਡੀਓ ਵਿੱਚ ਸ਼ੂਟ ਕਰਨਾ ਔਖਾ ਹੁੰਦਾ ਹੈ, ਇਸ ਕਰਕੇ ਆਹ ਦੇਖੋ, ਇਸ ਦੁਕਾਨ ਵਿੱਚ ਸਿਰਫ ਤੁਹਾਨੂੰ ਚਾਦਰਾਂ ਹੀ ਚਾਦਰਾਂ ਦੇਖਣ ਨੂੰ ਮਿਲਣਗੀਆਂ, ਜਿਵੇਂ ਬਾਹਰ ਲਿਫਾਫਿਆਂ ਦੇ ਢੇਰ ਲੱਗੇ ਹੋਏ ਨੇ। ਤੇ ਆਹ ਜਿਹੜੇ ਵਧੀਆ ਡੋਰ ਮੈਟ ਹੈ, ਆਹ ਇੱਥੇ ਸੌ ਸੌ ਰੁਪਏ ਦਾ ਵਿਕ ਰਿਹਾ ਹੈ ਜੀ। ਬਹੁਤ ਵਧੀਆ ਕੁਆਲਿਟੀ ਵਾਈਜ਼ ਹੈ। ਇਹ ਦੁਕਾਨ ਵਾਲੇ ਇੱਥੇ ਆਪ ਬਣਾ ਬਣਾ ਕੇ ਇੱਥੇ ਇਹਨਾਂ ਨੇ ਫਿਰ ਵੇਚਣੇ ਹੁੰਦੇ ਜੀ ਇਹ। ਤੇ ਨੀਚੇ ਇਹਦੇ ਪਲਾਸਟਿਕ ਲੱਗਿਆ ਹੋਇਆ ਹੈ ਤੇ ਉੱਪਰ ਫਰ ਵਾਲਾ ਸਟੱਫ ਬਹੁਤ ਹੀ ਵਧੀਆ। ਤੇ ਆਹ ਜਿਹੜਾ ਫਰ ਵਾਲਾ ਸਟੱਫ ਹੈ, ਇਹ ਜੀ ਤਿੰਨ ਤਿੰਨ ਸੌ ਰੁਪਏ ਕਿੱਲੋ ਹੈ। ਇੱਥੇ ਕਿੱਲੋ ਵਿੱਚ ਜਿੰਨਾ ਮਰਜ਼ੀ ਤੁਹਾਡਾ ਮਟੀਰੀਅਲ ਚੜ੍ਹੇ, ਅਗਰ ਤੁਹਾਨੂੰ ਸਟਿਚਿੰਗ ਸਿਲਾਈ ਦਾ ਕੰਮ ਆਉਂਦਾ ਹੈ ਤਾਂ ਤੁਸੀਂ ਇਸ ਦਾ ਜੋ ਮਰਜ਼ੀ ਬਣਾ ਸਕਦੇ ਹੋ। ਚਾਹੇ ਤੁਸੀਂ ਸੋਫਿਆਂ ਦੇ ਕਵਰ ਬਣਾ ਸਕਦੇ ਹੋ, ਡੋਰ ਮੈਟ ਬਣਾ ਸਕਦੇ ਹੋ, ਚਾਹੇ ਤੁਸੀਂ ਇਸਦਾ ਮਤਲਬ ਮੋਟੀ ਚੀਜ਼ ਹੈ, ਵਧੀਆ ਚੀਜ਼ ਹੈ। ਕਹਿਣ ਤੋਂ ਭਾਵ ਕਿ ਇਸ ਦਾ ਤੁਸੀਂ ਜੋ ਮਰਜ਼ੀ ਯੂਜ਼ ਕਰ ਸਕਦੇ ਹੋ, ਜਿਵੇਂ ਤੁਹਾਡੀ ਇੱਛਾ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਵੈਰਾਈਟੀ ਹੈ। ਤੇ ਜਿਹੜਾ ਕੱਪੜਾ ਇਸ ਮਾਰਕੀਟ ਵਿੱਚ ਮਿਲਦਾ ਹੈ ਜੀ, ਉਹ ਤੁਹਾਨੂੰ ਲੁਧਿਆਣੇ ਦੀ ਹੋਰ ਕਿਸੇ ਵੀ ਮਾਰਕੀਟ ਵਿੱਚ ਦੇਖਣ ਨੂੰ ਨਹੀਂ ਮਿਲੇਗਾ। ਤਾਂ ਦੇਖੋ ਜੀ, ਆਹ ਵੀ ਇੱਥੇ ਕੱਪੜਿਆਂ ਦੇ ਗਰਮ ਕੱਪੜੇ, ਕੋਟ ਹੋਏ, ਲੌਂਗ ਕੋਟ, ਇਹ ਸਭ ਇੱਥੇ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਨੂੰ ਵਿਕ ਰਹੇ ਨੇ, ਕਿਉਂਕਿ ਸੀਜ਼ਨ ਆਫ ਚੱਲ ਰਿਹਾ ਹੈ। ਤੇ ਆਹ ਹੁਣ ਜਿਹੜੀ ਚੜ੍ਹਾਈ ਮੈਂ ਚੜ੍ਹ ਰਹੀ ਹਾਂ, ਇਹ ਜੀ ਗਊਸ਼ਾਲਾ ਬਹੁਤ ਵੱਡੀ ਹੈ ਜੀ। ਆਹ ਦੇਖੋ, ਸਾਈਡ ਤੇ ਤੁਸੀਂ ਜਿਹੜੀ ਕੰਧ ਦੀਵਾਰ ਦੇਖ ਰਹੇ ਹੋ, ਇਹ ਸਾਰੀ ਜੀ ਗਊਸ਼ਾਲਾ ਦੀ ਦੀਵਾਰ ਹੀ ਹੈ। ਇਸ ਤਰ੍ਹਾਂ ਚੜ੍ਹਾਈ ਚੜ੍ਹ ਕੇ ਅੱਗੇ ਨੂੰ ਵੀ, ਮਤਲਬ ਜਿੱਧਰ ਮਾਤਾ ਰਾਣੀ ਚੌਂਕ ਹੈ ਜੀ, ਉਹ ਸਾਰੀ ਜਿਹੜੀ ਆਹ ਰੋਡ ਹੈ ਜੀ, ਸਾਰੀ ਦੀ ਸਾਰੀ ਰੋਡ ਗਊਸ਼ਾਲਾ ਰੋਡ ਹੀ ਕਹਾਈ ਜਾਂਦੀ ਹੈ। ਤੇ ਇੱਥੇ ਹੀ ਕੰਬਲਾਂ ਦੀ ਮਾਰਕੀਟ ਹੈ ਤੇ ਇੱਥੇ ਹੀ ਰਜ਼ਾਈਆਂ ਦੀ ਮਾਰਕੀਟ ਹੈ। ਰਜ਼ਾਈ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਦੀ ਲੈਣੀ, ਜੈਪੁਰੀ ਲੈਣੀ, ਫਾਈਬਰ ਵਾਲੀ ਲੈਣੀ, ਰੂੰ ਵਾਲੀ ਲੈਣੀ।
ਤੇ ਆਹ ਦੇਖੋ, ਜਿਵੇਂ ਆਹ ਰਜ਼ਾਈਆਂ ਦੇ ਗਲਾਫ ਹੈ, ਇਹ ਭਰ ਸੀਜ਼ਨ ਵਿੱਚ ਸਾਡੇ ਲੁਧਿਆਣੇ ਵਿੱਚ ਜੀ ਅੱਠ ਅੱਠ ਸੌ ਰੁਪਏ ਦਾ ਵਿਕਿਆ ਏ ਤੇ ਹੁਣ ਇੱਥੇ ਸਿਰਫ ਇਹ ਚਾਰ ਸੌ ਰੁਪਏ ਦਾ ਹੋ ਗਿਆ ਵਾ ਜੀ। ਆਹ ਰਜ਼ਾਈ ਦਾ ਗਲਾਫ ਜਿਹੜਾ ਇੱਕ ਪਾਸੇ ਤੇ ਇਸ ਤਰ੍ਹਾਂ ਫਰ ਵਾਲਾ ਹੁੰਦਾ ਤੇ ਦੂਸਰੀ ਸਾਈਡ ਤੇ ਪ੍ਰਿੰਟਡ ਹੁੰਦਾ, ਵਧੀਆ ਗਲਾਫ ਰਜ਼ਾਈ ਤੇ ਚੜਾਓ, ਕੰਬਲ ਤੇ ਚੜਾਓ, ਮਤਲਬ ਰੇਟ ਅੱਧੋ ਅੱਧ ਹੋ ਜਾਂਦੇ ਆ ਜੀ ਸੀਜ਼ਨ ਆਫ ਵਿੱਚ। ਤੇ ਥੱਲੇ ਬੈੱਡ ਸ਼ੀਟਸ ਨੇ, ਇਹ ਸਾਰੀਆਂ ਉਰੇ ਤਿੰਨ ਤਿੰਨ ਸੌ ਰੁਪਏ ਦੀਆਂ ਵਿਕ ਰਹੀਆਂ ਨੇ। ਪ੍ਰਿੰਟ ਦੇਖੋ ਕਿੰਨੇ ਜ਼ਿਆਦਾ ਪਿਆਰੇ ਹੈ, ਬਹੁਤ ਗਰਮ ਹੈ। ਮਤਲਬ ਅਗਰ ਕਿਸੇ ਨੇ ਕੱਪੜਾ ਲੈਣਾ ਹੈ ਜੀ ਤਾਂ ਸੀਜ਼ਨ ਆਫ ਵਿੱਚ ਹੁਣ ਆ ਸਕਦਾ ਹੈ ਜੀ, ਕਿਉਂਕਿ ਮੈਂ ਤੁਹਾਨੂੰ ਵੀਡੀਓ ਵਿੱਚ ਦੱਸਦੀ ਰਹਾਂਗੀ ਕਦ ਤੱਕ ਸੀਜ਼ਨ ਚੱਲ ਰਿਹਾ ਹੈ ਜੀ। ਵੈਸੇ ਤਾਂ ਫਰਵਰੀ ਮਹੀਨਾ ਚੱਲ ਰਿਹਾ ਜੀ, ਅਜੇ ਤਾਂ ਠੰਡ ਹੈ, ਇਸ ਕਰਕੇ ਫਰਵਰੀ ਦੇ ਅੱਧ ਤੱਕ ਹਜੇ ਤਾਂ ਇਹ ਵਾਲਾ ਸਮਾਨ ਸਾਰਾ ਇਹਨਾਂ ਦਾ ਸੇਲ ਵਾਸਤੇ ਰੱਖਿਆ ਹੋਣਾ ਇਹਨਾਂ ਨੇ ਅਜੇ ਤਾਂ ਇਹ। ਬਾਕੀ ਜਦੋਂ ਚੱਕ ਹੋ ਜਾਏਗਾ ਮਤਲਬ ਫਿਰ ਮੈਂ ਤੁਹਾਨੂੰ ਦੱਸ ਦਾਂਗੀ ਵੀਡੀਓ ਵਿੱਚ ਕਿ ਹੁਣ ਜੀ ਲੁਧਿਆਣੇ ਵਿੱਚ ਕੱਪੜਾ ਜਿਵੇਂ ਸੀਜ਼ਨ ਆਫ ਬੰਦ ਹੋ ਗਿਆ ਹੈ ਜੀ। ਤਾਂ ਦੇਖੋ ਜੀ, ਇਹ ਸਾਰੀ ਦੀਵਾਰ ਬਾਉਂਡਰੀ ਗਊਸ਼ਾਲਾ ਦੀ ਹੈ, ਉਹ ਵਾਲਾ ਗਊਸ਼ਾਲਾ ਦਾ ਮੇਨ ਗੇਟ ਹੈ ਜੀ, ਬਹੁਤ ਪ੍ਰਾਚੀਨ ਗਊਸ਼ਾਲਾ ਹੈ। ਤਾਂ ਦੋਸਤੋ, ਉਮੀਦ ਕਰਦੀ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਕਿ ਅਸੀਂ ਤੁਹਾਨੂੰ ਲੁਧਿਆਣੇ ਦੇ ਸਾਰੇ ਬਾਜ਼ਾਰ ਦੱਸ ਸਕੀਏ। ਇਸ ਲਈ ਇੱਕ ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਔਰ ਤੁਹਾਨੂੰ ਵਧੀਆ ਵਧੀਆ ਲੁਧਿਆਣੇ ਦੇ ਬਾਜ਼ਾਰ ਅਸੀਂ ਦੱਸਦੇ ਰਵਾਂਗੇ।
ਸਾਰਾ ਕੁਛ ਹੈ, ਦੋ ਸੌ ਰੁਪਏ ਸੇਲ ਹੈ। ਕੋਟੀਆਂ ਵੀ, ਕੁੜਤੇ ਵੀ।
ਆ ਜਿਵੇਂ ਇੱਥੇ ਆ ਕੋਟ ਹੋਏ, ਆ ਇੱਥੇ ਦੋ ਦੋ ਸੌ ਰੁਪਏ ਦੀ ਸੇਲ ਹੋ ਗਈ ਵੀ। ਆ ਲੇਡੀਜ਼ ਕੁੜਤਾ ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਹੈ, ਗਰਮ ਵੂਲਨ ਦਾ ਕੁੜਤਾ ਬਹੁਤ ਵਧੀਆ ਪੀਸ ਹੈ।
ਹਾਂ, ਇਹ ਤਾਂ ਮੈਂ ਲੈ ਵੀ ਲਿਆ ਇਹਦੇ ਨਾਲ ਦਾ।
ਤੇ ਬੱਚਿਆਂ ਦੀ ਕੋ ਆ ਜੈਕਟਾਂ ਹੋਈਆਂ, ਥੱਲੇ ਜਿਹੜੀਆਂ ਲੌਂਗ ਜੈਕਟਾਂ, ਰੈੱਡ ਕਲਰ ਦੀ ਜੈਕਟ ਹੈ, ਇਹ ਸਿਰਫ ਔਰ ਸਿਰਫ ਉਰੇ ਦੋ ਸੌ ਰੁਪਏ ਦੀ ਹੈ।
ਇਹ ਬੱਬੂ ਹੁੰਦਾ ਪੂਰੀ ਸਰਦੀ ਚ ਪਹਿਨਣਾ ਹੀ।
ਕੁਆਲਿਟੀ ਵਾਈਜ਼ ਵਧੀਆ ਸੀਗੀ, ਅੰਦਰ ਤੇ ਫਰ ਲੱਗੀ ਹੋਈ ਹੈ, ਮਤਲਬ ਕੁੜੀਆਂ ਵਾਲੀ ਜੈਕਟ ਹੈ, ਬਹੁਤ ਵਧੀਆ।
ਅਬੂ ਦੇ ਨਾਪ ਦਾ। ਨਹੀਂ, ਅਬੂ ਦੇ ਨਾਪ ਦਾ
ਛੇ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਆਰਾਮ ਨਾਲ ਆਵੇਗੀ ਤੇ ਸਾਰੀ ਦੀ ਸਾਰੀ ਸੇਲ ਦੋ ਦੋ ਸੌ ਰੁਪਏ ਹੈ, ਕਿਉਂਕਿ ਹੁਣ ਇਹਨਾਂ ਨੇ ਮਾਲ ਇੱਕ ਤਰ੍ਹਾਂ ਨਾਲ ਸਾਰਾ ਕੱਢਣਾ ਹੀ ਹੈ ਤੇ ਇਹਨਾਂ ਨੂੰ ਇੱਦਾਂ ਹੁੰਦਾ ਕਿ ਜਿਸ ਰੇਟ ਆਇਆ ਉਸੇ ਰੇਟ ਅਸੀਂ ਦੇ ਦਈਏ।
ਇਹ ਥੋੜਾ ਨਾ ਅਬੂ ਦੇ ਨਾਲ
ਤੇ ਥੱਲੇ ਬੇਬੀ ਪਿੰਕ ਕਲਰ ਹੈ, ਬਹੁਤ ਵਧੀਆ ਕਲਰ ਹੈ ਜੀ, ਉਹ ਵੀ ਇੱਕ ਡੋਟ ਵਾਲਾ ਸੀਗਾ। ਸਾਰੇ ਇੱਕ ਮਾਲ ਇੱਥੇ ਦੋ ਦੋ ਸੌ ਰੁਪਏ ਦੇ ਹੈ। ਆ ਇੱਥੇ ਲੇਡੀਜ਼ ਕੋਟੀ ਦੋ ਦੋ ਸੌ ਰੁਪਏ ਦੀ ਹੋ ਗਈ ਵੀ ਜੀ। ਦੇਖੋ ਲੌਂਗ ਕੋਟੀ ਹੈ ਉੱਨ ਵਾਲੀ ਵਧੀਆ, ਮਤਲਬ ਉਹ ਉੱਪਰ ਵਾਈਟ ਹੈ, ਪਰਪਲ ਹੈ, ਵਾਈਟ ਕਲਰ ਦੀ ਕੋਟੀ ਟੰਗੀ ਹੋਈ ਹੈ ਜੀ, ਉਹ ਸਾਰੀ ਦੀ ਸਾਰੀ ਦੋ ਦੋ ਸੌ ਰੁਪਏ ਦੀ ਹੈ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਖਤਮ। ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਕੇ ਜ਼ਰੂਰ ਜਾਇਆ ਕਰੋ ਔਰ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਹੋਏ ਨਹੀਂ ਜਾਣਾ ਤੇ ਬੈਲ ਆਈਕਨ ਪਲੀਜ਼ ਪ੍ਰੈਸ ਕਰਿਆ ਕਰੋ। ਹੁਣ ਤੁਹਾਨੂੰ ਅਸੀਂ ਲੁਧਿਆਣੇ ਦੇ ਕਿਸੇ ਹੋਰ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਕੋਈ ਵੀ ਸਵਾਲ ਹੈ ਕਮੈਂਟ ਸੈਕਸ਼ਨ 'ਚ ਜ਼ਰੂਰ ਪੁੱਛੋ।